ਪੰਥ, ਪੰਜਾਬ ਅਤੇ ਪੰਜਾਬੀਅਤ ਨੂੰ ਦੇਸ਼ ਵਿਦੇਸ਼ ਵਿੱਚ ਮੁਹੱਬਤ ਕਰਨ ਵਾਲੇ ਸਨੇਹੀਓ, ਸਤਿ ਸ੍ਰੀ ਅਕਾਲ। ਮੈਂ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ Awaaz E Khalak. Punjab ਵਿੱਚ ਨਸ਼ਿਆਂ ਨੂੰ ਲੈ ਕੇ ਬਹੁਤ ਵੱਡੇ ਪੱਧਰ ਤੇ ਚਰਚਾ ਛਿੜੀ ਹੋਈ ਹੈ। ਇੱਕ ਪਾਸੇ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਜੀ ਨਸ਼ਿਆਂ ਦੇ ਖਿਲਾਫ ਸਮਾਜਿਕ ਜਾਗਰੂਕਤਾ ਲਈ ਯਾਤਰਾ ਕਰ ਰਹੇ ਨੇ। ਉਹਨਾਂ ਵੱਖ-ਵੱਖ ਸਮਾਜ ਸੇਵੀ ਜਥੇਬੰਦੀਆਂ ਨੂੰ ਇਸ ਯਾਤਰਾ ਦਾ ਹਿੱਸਾ ਬਣਨ ਦੀ ਅਪੀਲ ਕੀਤੀ ਹੈ। ਉਹਨਾਂ ਦੀ ਯਾਤਰਾ ਲਗਾਤਾਰ ਜਾਰੀ ਹੈ। ਇੱਕ ਪਾਸੇ ਪੰਜਾਬ ਸਰਕਾਰ ਵੱਲੋਂ, ਪੰਜਾਬ ਦੇ ਡੀਜੀਪੀ, ਪੰਜਾਬ ਪੁਲਿਸ ਵੱਲੋਂ, ਪ੍ਰਸ਼ਾਸਨ ਵੱਲੋਂ ਵੱਡੇ ਪੱਧਰ ਤੇ ਨਸ਼ਿਆਂ ਦੇ ਖਿਲਾਫ ਮੁਹਿੰਮ ਛੇੜਨ ਦੇ ਦਾਅਵੇ ਕੀਤੇ ਜਾ ਰਹੇ ਨੇ। ਨਸ਼ਾ ਤਸਕਰਾਂ ਦੇ ਘਰ ਨੇ ਜਿਹੜੇ ਕਥਿਤ ਤੌਰ ਤੇ ਢਾਹੁਣ ਦੀ ਕਾਰਵਾਈ ਵੀ ਸੰਕੇਤ ਮਾਤਰ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਇਸ ਵੇਲੇ ਪੰਜਾਬ ਵਿੱਚ ਨਸ਼ਿਆਂ ਦੀ ਜਰਖੇਜ਼ ਧਰਾਤਲ ਦੇ ਉੱਤੇ ਪਿਛਲੇ ਦਿਨੀ ਇੱਕ ਘਟਨਾ ਜਿਹੜੀ ਮਹਿਲਾ ਕਾਂਸਟੇਬਲ ਦੀ ਗ੍ਰਿਫਤਾਰੀ ਤੋਂ ਬਾਅਦ ਵਾਪਰੀ ਹੈ, ਉਹ ਬੜੀ ਤਕਲੀਫਦੇਹ ਹੈ ਪੰਜਾਬ ਵਾਸੀਆਂ ਲਈ, ਸਮੁੱਚੇ ਵਿਸ਼ਵ ਲਈ। ਪੰਜਾਬ ਪੁਲਿਸ ਦੀ ਮਹਿਲਾ ਮੁਲਾਜ਼ਮ ਨੂੰ ਜਦੋਂ ਥਾਰ ਵਿੱਚ ਚਿੱਟਾ ਰੱਖ ਕੇ ਲਿਜਾਏ ਜਾਣ ਦੇ ਦੋਸ਼ ਵਿੱਚ ਗ੍ਰਿਫਤਾਰ ਕੀਤਾ ਗਿਆ, ਬਹੁਤ ਵੱਡੀ ਕਾਰਵਾਈ ਅਮਲ ਵਿੱਚ ਲਿਆਂਦੀ ਗਈ, ਤਾਂ ਉਸ ਨੂੰ ਫੜ ਕੇ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਅਦਾਲਤ ਵਿੱਚ ਪੇਸ਼ੀ ਦੌਰਾਨ ਇੱਕ ਸੱਜਣ ਉਸ ਦੀ ਹਮਾਇਤ ਵਿੱਚ ਆਇਆ ਹੁੰਦਾ ਤੇ ਉਸ ਸੱਜਣ ਦੇ ਨਾਲ ਇੱਕ ਔਰਤ ਝਗੜਾ ਕਰਦੀ ਹੈ। ਜਿਹੜੀ ਗੱਲ ਨੇ ਪੰਜਾਬ ਨੂੰ ਸਭ ਤੋਂ ਵੱਧ ਤਕਲੀਫ ਦੇ ਦਿੱਤੀ ਹੈ, ਬਹੁਤ ਵੱਡੇ ਸਵਾਲ ਖੜੇ ਕੀਤੇ ਨੇ, ਉਹ ਕਿਹੜੀ ਹੈ? ਜਦੋਂ ਮਹਿਲਾ ਮੁਲਾਜ਼ਮ ਨੂੰ ਦੋਸ਼ੀ ਕਥਿਤ ਦੋਸ਼ ਦੇ ਵਿੱਚ ਅਦਾਲਤ ਵਿੱਚ ਪੇਸ਼ ਕੀਤਾ ਜਾਂਦਾ ਹੈ, ਤਾਂ ਉਹਦੀ ਹਮਾਇਤ ਵਿੱਚ ਆਏ ਵਿਅਕਤੀ ਨਾਲ ਇੱਕ ਔਰਤ ਝਗੜਾ ਕਰਦੀ ਹੈ ਤੇ ਦੋ ਛੋਟੀਆਂ-ਛੋਟੀਆਂ ਬੱਚੀਆਂ ਉਸ ਵੇਲੇ ਚੀਕਾਂ ਮਾਰਦੀਆਂ ਨੇ। ਉਸ ਔਰਤ ਨਾਲ ਆਈਆਂ ਦੋ ਬੱਚੀਆਂ ਚੀਕਾਂ ਮਾਰਦੀਆਂ ਨੇ ਤੇ ਇੱਕ ਬੱਚੀ ਦੀ ਚੀਕ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਵੱਡੇ ਪੱਧਰ ਤੇ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਕਿਹੜੀ? ਉਹ ਬੱਚੀ ਚੀਕਦਿਆਂ ਚੀਕਦਿਆਂ ਜਦੋਂ ਔਰਤ ਵਿਅਕਤੀ ਨਾਲ ਝਗੜਾ ਕਰਦੀ ਹੈ ਹਮਾਇਤ ਵਿੱਚ ਆਏ ਵਿਅਕਤੀ ਨਾਲ, ਤਾਂ ਛੋਟੀ ਜਿਹੀ ਬੱਚੀ ਚੀਕ ਕੇ ਕਹਿੰਦੀ ਹੈ, ਇਹਨੂੰ ਮਾਰ ਦਿਆਂਗੇ ਅਸੀਂ ਇਹਨੂੰ, ਇਹਨੇ ਮੇਰਾ ਪਿਓ ਸਾਥੋਂ ਖੋਹ ਲਿਆ, ਇਹਨੇ ਸਾਡਾ ਪਿਓ ਸਾਥੋਂ ਖੋਹ ਲਿਆ। ਤੇ ਜਦੋਂ ਇਹ ਐਡੀ ਵੱਡੀ ਗੱਲ ਸੋਸ਼ਲ ਮੀਡੀਆ ਦਾ ਹਿੱਸਾ ਬਣਦੀ ਹੈ ਤਾਂ ਬਹੁਤ ਵੱਡੇ ਸਵਾਲ ਨੇ ਜਿਹੜੇ ਖੜੇ ਹੋ ਜਾਂਦੇ ਨੇ ਸਿਸਟਮ ਦੇ ਉੱਤੇ, ਸਰਕਾਰਾਂ ਦੇ ਉੱਤੇ ਜਾਂ ਸਮਾਜ ਸੇਵੀਆਂ ਦੇ ਉੱਤੇ। ਕਥਿਤ ਤੌਰ ਤੇ ਨਸ਼ਿਆਂ ਦੀ ਜਰਖੇਜ਼ ਧਰਾਤਲ ਬਣ ਚੁੱਕੇ ਪੰਜਾਬ ਦੀ ਧਰਤੀ ਦੇ ਵਸਿੰਦਾ ਉਹਨਾਂ ਲੋਕਾਂ ਅੱਗੇ ਜਿਹੜੇ ਪੰਜਾਬ ਦੀ ਹਮੇਸ਼ਾ ਸੁੱਖ ਮੰਗਦੇ ਨੇ। ਪਿਆਰੇ ਸਾਥੀਓ, ਨਸ਼ਾ ਹਰ ਪੱਖ ਤੋਂ ਮਾੜਾ ਹੈ ਤੇ ਨਸ਼ਿਆਂ ਦੀ ਸਪਲਾਈ ਕਰਨ ਵਾਲੇ ਵਾਲਿਆਂ ਨੇ ਘਰਾਂ ਦੇ ਘਰ ਉਜਾੜ ਦਿੱਤੇ। ਪਿਛਲੇ ਲੰਮੇ ਸਮੇਂ ਤੋਂ ਇਹ ਵਰਤਾਰਾ ਵਾਪਰਦਾ ਆ ਰਿਹਾ ਹੈ। ਮੇਰੇ ਯਾਦ ਹੈ ਇੱਕ ਵਾਰ ਰਾਹੁਲ ਗਾਂਧੀ, ਜੋ ਕਿ ਕਾਂਗਰਸ ਦੇ ਆਗੂ ਨੇ, ਚੰਡੀਗੜ੍ਹ ਵਿੱਚ ਯੂਨੀਵਰਸਿਟੀ ਦੇ ਇੱਕ ਸਮਾਗਮ ਵਿੱਚ ਭਾਗ ਲੈਣ ਲਈ ਆਏ ਸਨ, ਦਹਾਕਾ ਪਹਿਲਾਂ ਉਹਨਾਂ ਨੇ ਇਹ ਗੱਲ ਆਖ ਦਿੱਤੀ ਸੀ ਕਿ ਪੰਜਾਬ ਦੀ ਧਰਤੀ ਨਸ਼ਿਆਂ ਦੀ ਭੂਮੀ ਬਣਦੀ ਜਾ ਰਹੀ ਹੈ, ਪੰਜਾਬ ਦੇ ਨੌਜਵਾਨ ਨਸ਼ਿਆਂ ਵਿੱਚ ਗੁਲਤਾਨ ਹੁੰਦੇ ਜਾ ਰਹੇ ਨੇ, ਚਿੰਤਾ ਦਾ ਵਿਸ਼ਾ ਹੈ। ਉਦੋਂ ਪੰਜਾਬ ਦੇ ਲੋਕਾਂ ਨੇ ਰਾਹੁਲ ਗਾਂਧੀ ਦੀ ਇਸ ਗੱਲ ਨੂੰ ਬਹੁਤ ਬੁਰਾ ਮਨਾਇਆ ਸੀ। ਉੱਥੋਂ ਤੋਂ ਲੈ ਕੇ ਜਦੋਂ ਅਸੀਂ ਅੱਜ ਤੱਕ ਦੇ ਇਹਨਾਂ ਅਦਾਲਤ ਵਿੱਚ ਛੋਟੀਆਂ-ਛੋਟੀਆਂ ਮਾਸੂਮ ਬੱਚੀਆਂ ਦੀਆਂ ਚੀਕਾਂ ਵੱਲ ਵੇਖਦੇ ਹਾਂ ਤਾਂ ਰਾਹੁਲ ਗਾਂਧੀ ਵੱਲੋਂ ਉਦੋਂ ਕਹੀ ਹੋਈ ਗੱਲ ਅੱਜ ਦੇ ਸੰਦਰਭ ਵਿੱਚ ਬਹੁਤ ਸਾਰਥਕ ਨਜ਼ਰ ਆਉਂਦੀ ਹੈ। ਦੋਸਤੋ, ਪੋਲੀਟੀਕਲ ਪਾਰਟੀਆਂ ਲਈ ਕੀ ਨਸ਼ਾ ਸੱਚਮੁੱਚ ਇੱਕ ਸਿਆਸਤ ਦੀ ਪੌੜੀ ਚੜ੍ਹਨ ਦਾ ਕੇਂਦਰ ਵਜੋਂ ਕੰਮ ਕਰ ਰਿਹਾ? ਕਿਤੇ ਐਸਾ ਤਾਂ ਨਹੀਂ ਕਿ ਪੰਜਾਬ ਸੱਚਮੁੱਚ ਨਸ਼ਿਆਂ ਦੀ ਜਰਖੇਜ਼ ਧਰਾਤਲ ਬਣ ਗਿਆ, ਪੰਜਾਬ ਨਸ਼ਿਆਂ ਦੀ ਸ਼ਮਸ਼ਾਨ ਭੂਮੀ ਬਣ ਗਿਆ, ਪੰਜਾਬ ਨਸ਼ਿਆਂ ਦੀ ਕਬਰਸਤਾਨ ਬਣ ਗਿਆ? ਜਦੋਂ ਮਾਸੂਮ ਬੱਚੀ ਨੇ ਅਦਾਲਤ ਦੇ ਅਹਾਤੇ ਵਿੱਚ ਖੜ੍ਹੇ ਹੋ ਕੇ ਚੀਕ ਮਾਰੀ ਹੈ ਉੱਚੀ ਦੇ ਕੇ ਕਿ ਇਹਨੇ ਮੇਰਾ ਪਿਓ ਸਾਥੋਂ ਖੋਹ ਲਿਆ, ਤੇ ਸਮੁੱਚਾ ਵਿਸ਼ਵ ਸੁੰਨ ਹੋ ਕੇ ਰਹਿ ਗਿਆ ਕਿ ਪੰਜਾਬ ਜਿਹੜਾ ਬਾਕੀ ਵਿਸ਼ਵ ਨੂੰ ਸਾਰੇ ਨੂੰ ਅਨਾਜ ਨਾਲ ਭਰਪੂਰ ਕਰ ਦਿੰਦਾ ਸੀ, ਅੰਨਦਾਤਾ ਸੀ, ਮਿਹਨਤਕਸ਼ ਲੋਕ ਇੱਥੋਂ ਦੇ ਖਾਲਿਆਂ ਦੇ ਵਿੱਚ, ਇੱਥੋਂ ਦੇ ਦਰਿਆਵਾਂ ਦੇ ਵਿੱਚ, ਇੱਥੋਂ ਦੀਆਂ ਨਹਿਰਾਂ ਕੱਸੀਆਂ ਦੇ ਵਿੱਚ ਪਾਣੀ ਵਗਦਾ ਸੀ, ਠੰਡਾ ਸੀਤਲ ਸਾਰ ਪਾਣੀ ਜਿਹੜਾ ਮਨੁੱਖ ਦੇ ਹਿਰਦੇ ਠਾਰਦਾ ਪੰਜਾਬ ਅੱਜ ਨਸ਼ਿਆਂ ਦੇ ਕਾਰਨ ਸਮੁੱਚੇ ਵਿਸ਼ਵ ਦੇ ਵਿੱਚ ਚਿੰਤਾ ਦਾ ਵਿਸ਼ਾ ਬਣ ਕੇ ਰਹਿ ਗਿਆ। ਸਵਾਲ ਇਹ ਨਹੀਂ ਦੋਸਤੋ, ਸਵਾਲ ਇਹ ਹੈ ਕਿ ਜਦੋਂ ਪੰਜਾਬ ਨੂੰ ਜਦੋਂ ਪੰਜਾਬ ਦੀ ਇਸ ਬਰਬਾਦੀ ਦੇ ਅਸੀਂ ਕਾਰਨ ਲੱਭਣ ਦੇ ਯਤਨ ਕਰਦੇ ਹਾਂ, ਕਾਰਨ ਬਹੁਤ ਸਾਰੇ ਹੋ ਸਕਦੇ ਨੇ, ਪਰੰਤੂ ਸਭ ਤੋਂ ਵੱਡਾ ਕਾਰਨ ਕਿ ਸਿਆਸਤਦਾਨਾਂ ਨੇ ਇਸ ਨਸ਼ੇ ਦੇ ਭੈੜੇ ਕਾਰੋਬਾਰ ਦੇ ਉੱਤੇ ਆਪਣੀਆਂ ਸਿਆਸੀ ਰੋਟੀਆਂ ਸੇਕੀਆਂ। ਸਿਆਸੀ ਰੋਟੀਆਂ ਸੇਕਣ ਤੋਂ ਬਾਅਦ ਜਦੋਂ ਅੱਜ ਕਥਿਤ ਤੌਰ ਤੇ ਨਸ਼ਾ ਤਸਕਰਾਂ ਦੇ ਘਰ ਢਾਹੇ ਜਾਂਦੇ ਨੇ ਤੇ ਸਵਾਲ ਬਹੁਤ ਵੱਡੇ ਨੇ ਕਿ ਘਰ ਢਾਉਣ ਵਾਲੀ ਪੁਲਿਸ, ਘਰ ਢਾਉਣ ਵਾਲਾ ਪ੍ਰਸ਼ਾਸਨ, ਉਸੇ ਦੇ ਮੁਲਾਜ਼ਮ ਮਹਿੰਗੀਆਂ ਗੱਡੀਆਂ ਦੇ ਵਿੱਚ ਰੱਖ ਕੇ ਨਸ਼ਾ ਵੇਚਣ ਤੇ ਉਹ ਵੀ ਔਰਤਾਂ, ਤੇ ਗੱਲ ਕਿਹੜੇ ਪਾਸੇ ਨੂੰ ਜਾਂਦੀ ਆ? ਤੇ ਅੱਜ ਜੇ ਗੁਲਾਬ ਚੰਦ ਕਟਾਰੀਆ ਜੀ, ਪੰਜਾਬ ਦੇ ਮਾਨਯੋਗ ਰਾਜਪਾਲ, ਪੰਜਾਬ ਦੇ ਵਿੱਚ ਯਾਤਰਾ ਕਰ ਰਹੇ ਨੇ ਤੇ ਉਸ ਯਾਤਰਾ ਦਾ ਹਿੱਸਾ ਬਣਨ ਲਈ ਪੰਜਾਬ ਦੇ ਮੁੱਖ ਮੰਤਰੀ ਨੂੰ ਅਪੀਲ ਕਰਦੇ ਨੇ, ਪਰੰਤੂ ਮੁੱਖ ਮੰਤਰੀ ਉਸ ਯਾਤਰਾ ਦਾ ਹਿੱਸਾ ਬਣ ਨਹੀਂ ਰਹੇ। ਕਿਉਂ? ਕਿਉਂਕਿ ਜਿੱਥੋਂ ਤੱਕ ਸਵਾਲ ਨੇ, ਸਭ ਆਪੋ ਆਪਣੀਆਂ ਰੋਟੀਆਂ ਸੇਕਣ ਵਿੱਚ ਮਸ਼ਰੂਫ ਨੇ। ਕਿਤੇ ਪੰਜਾਬ ਦੇ ਮੁੱਖ ਮੰਤਰੀ ਇਹ ਤਾਂ ਨਹੀਂ ਵੇਖ ਰਹੇ ਕਿ ਮੇਰੇ ਵੱਲੋਂ ਛੇੜੀ ਨਸ਼ਿਆਂ ਵਿਰੁੱਧ ਮੁਹਿੰਮ, ਯੁੱਧ ਨਸ਼ਿਆਂ ਵਿਰੁੱਧ, ਕਿਤੇ ਰਾਜਪਾਲ ਦੀ ਯਾਤਰਾ ਦੀ ਭੇਟ ਨਾ ਚੜ੍ਹ ਜਾਵੇ? ਕਿਤੇ ਕਿਤੇ ਰਾਜਪਾਲ ਜੀ ਦਾ ਵੀ ਕਿਤੇ ਕੋਈ ਸਿਆਸੀ ਮਕਸਦ ਤਾਂ ਨਹੀਂ? ਬਹੁਤ ਵੱਡਾ ਸਵਾਲ ਹੈ। ਕਿਤੇ ਮੁੱਖ ਮੰਤਰੀ ਸਾਹਿਬ ਤਾਂ ਨਹੀਂ ਸੋਚਦੇ ਕਿ ਸਿਆਸੀ ਮਕਸਦ ਸਾਡਾ ਖਤਮ ਹੋ ਜਾਵੇਗਾ? ਕਿਤੇ ਪੰਜਾਬ ਦੀਆਂ ਵਿਰੋਧੀ ਧਿਰਾਂ ਤੇ ਨਹੀਂ ਸੋਚਦੀਆਂ ਕਿ ਸਾਡਾ ਸਿਆਸੀ ਮਕਸਦ ਆ ਜਿਹੜਾ ਕਿਤੇ ਉਹ ਅੱਧ ਅਧੂਰਾ ਨਾ ਰਹਿ ਜਾਵੇ? ਦੋਸਤੋ, ਪੰਜਾਬ ਮੁਹੱਬਤ ਦਾ ਘਰ ਹੈ, ਪੰਜਾਬ ਪਾਣੀਆਂ ਦਾ ਘਰ ਹੈ, ਪੰਜਾਬ ਅੰਨ ਦਾ ਘਰ ਹੈ, ਪੰਜਾਬ ਸਾਂਝਾਂ ਦਾ ਘਰ ਹੈ, ਪੰਜਾਬ ਸਾਜ ਸਮਾਜਿਕ ਕਦਰਾਂ ਕੀਮਤਾਂ ਦਾ ਘਰ ਹੈ। ਪਰ ਜਦੋਂ ਪੰਜਾਬ ਨਸ਼ਿਆਂ ਦੀ ਧਰਾਤਲ ਬਣਦਾ ਜਾ ਰਿਹਾ ਤੇ ਅਸੀਂ ਚੁੱਪ ਕਰਕੇ ਆਪੋ ਆਪਣੇ ਘਰਾਂ ਵਿੱਚ ਬੈਠ ਰਹੀਏ, ਇਹ ਵੀ ਬਹੁਤ ਵਧੀਆ ਗੱਲ ਨਹੀਂ। ਆਓ ਪੰਜਾਬ ਲਈ ਦੁਆਵਾਂ ਕਰੀਏ, ਪੰਜਾਬ ਲਈ ਅੱਸੇ ਅੱਛੇ ਰਾਹਾਂ ਦੀ ਤਲਾਸ਼ ਕਰੀਏ, ਪੰਜਾਬ ਲਈ ਦਿਸ ਹੱਦੇ ਸਿਰਜੀਏ। ਪੰਜਾਬ ਦੀ ਇਸ ਧਰਤੀ ਤੇ ਮਾਸੂਮ ਬੱਚਿਆਂ ਦੀਆਂ ਚੀਕਾਂ ਜਿਹੜੀਆਂ ਅਸਮਾਨ ਛੂੰਹਦੀਆਂ ਨੇ ਕਿ ਨਸ਼ਿਆਂ ਦੇ ਇਹਨਾਂ ਸੁਦਾਗਰਾਂ ਨੇ ਸਾਡਾ ਪਿਓ ਖੋਹ ਲਿਆ, ਤੇ ਉਹਨਾਂ ਚੀਕਾਂ ਦੇ ਵਿੱਚੋਂ ਨਿਕਲੇ ਹੋਏ, ਉਹਨਾਂ ਚੀਕਾਂ ਤੋਂ ਪੈਦਾ ਹੋਏ ਜ਼ਖਮ ਨੇ ਜਿਹੜੇ ਨਸੂਰ ਬਣ ਰਹੇ ਨੇ, ਉਹਨਾਂ ਮਾਸੂਮ ਬੱਚਿਆਂ ਦੀ ਮਾਸੂਮੀਅਤ ਨਸ਼ਿਆਂ ਦੀ ਭੇਟਾ ਚੜ੍ਹ ਰਹੀ ਹੈ। ਆਓ ਅਸੀਂ ਦੁਆ ਕਰੀਏ ਸਾਡਾ ਪੰਜਾਬ ਹੱਸਦਾ ਵਸਦਾ ਹੱਸਦਾ ਰਹੇ, ਪੰਜਾਬ ਵਿੱਚੋਂ ਨਸ਼ਿਆਂ ਦਾ ਇਹ ਭੈੜਾ ਉਹ ਖਤਮ ਹੋ ਜਾਵੇ। ਇੱਕ ਗੱਲ ਯਾਦ ਰੱਖਿਓ, ਸਿਆਸਤਦਾਨਾਂ ਦੇ ਸਾਹਮਣੇ ਇਹ ਚੀਕਾਂ ਭਾਵੇਂ ਕੁਛ ਨਾ ਹੋਣ, ਕਿਉਂਕਿ ਉਸ ਦਿਨ ਦਾ ਕਿਤੇ ਜ਼ਿਕਰ ਨਹੀਂ ਆਇਆ ਕਿ ਕਿਸੇ ਸਿਆਸਤਦਾਨ ਨੇ ਇਸ ਗੱਲ ਤੇ ਚਿੰਤਾ ਜ਼ਾਹਰ ਕੀਤੀ ਹੋਵੇ, ਪਰੰਤੂ ਇਹ ਚਿੰਤਾ ਬਹੁਤ ਵੱਡੀ ਹੈ ਕਿ ਉਹਨਾਂ ਮਾਸੂਮ ਬੱਚਿਆਂ ਦਾ ਬਚਪਨ, ਉਹਨਾਂ ਮਾਸੂਮ ਬੱਚਿਆਂ ਦੀ ਆਉਣ ਵਾਲੀ ਜਵਾਨੀ ਨਸ਼ਿਆਂ ਦੇ ਇਹਨਾਂ ਸੁਦਾਗਰਾਂ ਕਾਰਨ ਬਰਬਾਦ ਹੋ ਰਹੀ ਹੈ। ਨਸ਼ੇ ਪੰਜਾਬ ਨੂੰ ਖਾ ਰਹੇ ਨੇ, ਨਸ਼ੇ ਪੰਜਾਬ ਨੂੰ ਲੋਹੜੇ ਦੇ ਘੁਣ ਵਾਂਗ ਲੱਗੇ ਹੋਏ ਨੇ। ਆਓ ਦੁਆਵਾਂ ਕਰੀਏ ਪੰਜਾਬ ਵਸਦਾ ਰਹੇ, ਪੰਜਾਬ ਵਸਦਾ ਰਹੇ, ਪੰਜਾਬ ਨੂੰ ਤੱਤੀ ਵਾਹ ਨਾ ਲੱਗੇ ਤੇ ਨਸ਼ਿਆਂ ਕਾਰਨ ਸਾਡੀਆਂ ਮਾਸੂਮ ਧੀਆਂ ਦੀਆਂ ਚੀਕਾਂ ਕਦੇ ਵੀ ਅਦਾਲਤਾਂ ਦੇ ਅਹਾਤਿਆਂ ਵਿੱਚੋਂ ਬਾਹਰ ਨਾ ਆਉਣ, ਸਾਡੀਆਂ ਧੀਆਂ ਹੱਸਦੀਆਂ ਵਸਦੀਆਂ ਰਹਿਣ। ਨਸ਼ਿਆਂ ਕਾਰਨ ਮੁੱਕ ਰਿਹਾ ਪੰਜਾਬ ਰੁਕ ਜਾਵੇ। ਆਓ ਅਸੀਂ ਉੱਠੀਏ, ਉੱਠ ਕੇ ਖੜ੍ਹੇ ਹੋਈਏ ਤੇ ਨਸ਼ਿਆਂ ਦੀ ਇਸ ਜੰਗ ਦੇ ਖਿਲਾਫ ਹਿੱਸਾ ਬਣੀਏ, ਨਸ਼ਿਆਂ ਦੀ ਇਸ ਜੰਗ ਦਾ ਹਿੱਸਾ ਬਣੀਏ, ਨਸ਼ਿਆਂ ਖਿਲਾਫ ਲੜੀਏ ਤੇ ਆਉਣ ਵਾਲੀਆਂ ਪੀੜ੍ਹੀਆਂ ਦਾ ਭਵਿੱਖ ਸੰਵਾਰੀਏ। ਧੰਨਵਾਦ। ਫਿਲਹਾਲ ਇੰਨਾ ਹੀ। ਵੇਖਦੇ ਰਹੋ ਸਾਡਾ ਚੈਨਲ Awaaz E Khalak। ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ। ਸਤਿ ਸ੍ਰੀ ਅਕਾਲ।